ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਕਸਬਾ Hathur ਦੀ ਭਾਗਾਂ ਭਰੀ ਧਰਤੀ ਤੇ ਵਸਦੇ ਉਹ ਪਰਿਵਾਰ ਜੋ ਸੱਦੋਵਾਲ ਰੋਡ ਸੂਏ ਦੇ ਨਾਲ ਆਪਣੇ ਘਰ ਬਣਾ ਕੇ ਰਹਿ ਰਹੇ ਸਨ, ਅੱਜ ਉਹਨਾਂ ਨੇ ਨਗਰ ਦੇ ਲੋਕਾਂ ਦੀ ਹਾਜ਼ਰੀ ਵਿੱਚ ਬੋਰਡ ਲਗਾ ਕੇ ਨਵਾਂ ਮਹੱਲਾ ਬਣਾ ਲਿਆ ਹੈ, ਜਿਸ ਦਾ ਨਾਮ ਰੱਖਿਆ ਹੈ ਮਹੱਲਾ ਸ਼ਹੀਦ ਬਾਬਾ ਦੀਪ ਸਿੰਘ, pind Hathur, ਜ਼ਿਲ੍ਹਾ Ludhiana. ਮਹੱਲਾ ਨਿਵਾਸੀਆਂ ਨੂੰ ਕਈ ਸਮੱਸਿਆਵਾਂ ਆ ਰਹੀਆਂ ਸਨ, ਜਿਸ ਕਰਕੇ ਉਹਨਾਂ ਨੇ ਨਵਾਂ ਮਹੱਲਾ ਬਣਾਉਣ ਲਈ ਵਿਚਾਰ ਵਟਾਂਦਰਾ ਕਰਕੇ ਕਦਮ ਚੁੱਕੇ। ਆਓ ਵੇਖਦੇ ਹਾਂ Real mix News ਦੇ ਮਾਧਿਅਮ ਰਾਹੀਂ ਮੌਕੇ ਦੀਆਂ ਤਸਵੀਰਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹਦਾ ਜੀ ਬੋਰਡ ਲਾਉਣ ਦਾ ਮੇਨ ਮਕਸਦ ਤਾਂ ਇਹੀ ਹੈ ਜੀ, ਇਹ ਸੰਗਤ ਨੇ ਆ ਕੇ ਨਵੇਂ ਘਰ ਵਸਾਏ ਆ, ਇੱਧਰ ਨਵੀਂ ਨਗਰੀ ਵਸੀ ਹੈ ਗੁਰੂ ਦੀ। ਤੇ ਜਦੋਂ ਸਾਡੇ ਬੱਚੇ ਪੜ੍ਹਨ ਵਾਲੇ ਆ ਜੀ, ਜਾਂ ਕੋਈ ਚੀਜ਼ ਮੰਗਾਉਣੀ ਆ ਨੈੱਟ ਤੋਂ ਜਾਂ ਆਨਲਾਈਨ, ਤੇ ਉਹਦੇ ਲਈ ਦਿੱਕਤ ਆਉਂਦੀ ਸੀ। ਜਿਹੜਾ ਚੀਜ਼ ਪਹਿਚਾਉਣ ਆਉਂਦਾ ਸੀ, ਉਹਨੂੰ ਲੱਭਣ ਦੇ ਵਿੱਚ ਬਹੁਤ ਮੁਸ਼ਕਲ ਆਉਂਦੀ ਸੀ। ਤੇ ਸਾਰੀ ਸੰਗਤ ਨੇ ਆਪਦੇ ਸਹਿਯੋਗ ਨਾਲ ਇਹਦਾ ਨਾਂ ਰੱਖਿਆ ਸ਼ਹੀਦ ਬਾਬਾ ਦੀਪ ਸਿੰਘ ਮਹੱਲਾ ਜੀ, ਤੇ pind Hathur ਦੇ ਵਿੱਚੋਂ ਹੀ 1 ਨੰਬਰ ਵਾਰਡ ਦੇ ਵਿੱਚੋਂ ਹੀ ਹਿੱਸਾ ਵਾ ਜੀ। ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ, ਤੇ ਸਾਰੀ ਸੰਗਤ ਨੇ ਰਲ ਮਿਲ ਕੇ ਆਪਦੇ ਉਪਰਾਲੇ ਨਾਲ ਇਹ ਬੋਰਡ ਲਾਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕਹਿਣਾ ਤਾਂ ਬਸ ਇੰਨਾ ਹੀ ਚਾਹਾਂਗੇ ਕਿ ਇਹ ਜਿਹੜਾ ਅੱਜ ਬੋਰਡ ਲਗਾਇਆ ਹੈ ਜਾਂ ਨਵਾਂ ਮਹੱਲਾ ਬਣਾਇਆ ਗਿਆ ਬਾਬਾ ਦੀਪ ਸਿੰਘ ਜੀ ਦੇ ਨਾਮ ਦੇ ਉੱਪਰ, ਇਹਦਾ ਮਕਸਦ ਇਹੀ ਆ, ਇੱਕ ਤਾਂ ਜਦੋਂ ਇਹ ਘਰ ਪਿੰਡ ਤੋਂ ਬਹੁਤ ਜ਼ਿਆਦਾ ਦੂਰ ਆ ਗਏ ਸੀ, ਜਦੋਂ ਕੋਈ ਕੋਰੀਅਰ ਪਾਰਸਲ ਵਗੈਰਾ ਆਉਂਦਾ ਸੀ ਤਾਂ ਐਡਰੈਸ ਲੱਭਣ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ। ਇੱਕ ਤਾਂ ਹੁਣ ਮਹੱਲੇ ਦੇ ਨਾਮ ਦੇ ਉੱਪਰ, ਬਾਬਾ ਦੀਪ ਸਿੰਘ ਦੇ ਨਾਮ ਦੇ ਉੱਪਰ ਮਹੱਲਾ ਬਣ ਗਿਆ। ਪਿੰਡ ਦੇ ਵਿੱਚੋਂ ਜਦੋਂ ਕੋਈ ਪੁੱਛੂਗਾ ਕਿ ਇਹ ਮਹੱਲਾ ਕਿੱਥੇ ਆ, ਦੱਸਿਆ ਜਾਊਗਾ ਕਿ ਸੱਦੋਵਾਲ ਦੇ ਰੋਡ ਦੇ ਉੱਪਰ ਆ, ਘਰ ਲੱਭਣ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ। ਦੂਜੇ ਨੰਬਰ ਤੇ ਮਹੱਲਾ ਬਣਾਉਣ ਦਾ ਇਹ ਮਕਸਦ ਆ ਕਿ ਪਿੰਡ ਦੇ ਵਿੱਚੋਂ ਦੂਰ ਆ ਚੁੱਕੇ ਆ, ਇੱਥੇ ਕੋਈ ਧਰਮਸ਼ਾਲਾ ਨਹੀਂ ਹੈਗੀ। ਇਸ ਮਹੱਲੇ ਦੇ ਨਾਂ ਦੇ ਉੱਪਰ ਕੋਈ ਧਰਮਸ਼ਾਲਾ ਜਾਂ ਕੋਈ ਹੋਰ ਸਰਕਾਰੀ ਸਹੂਲਤ ਆ ਜਿਹੜੀ ਉਹ ਮਹੱਲੇ ਨੂੰ ਪ੍ਰੋਵਾਈਡ ਕੀਤੀ ਜਾਵੇ, ਜਾਂ ਟੂਟੀਆਂ ਦਾ ਪ੍ਰਬੰਧ ਕੀਤਾ ਜਾਵੇ, ਜਾਂ ਗਲੀਆਂ ਪੱਕੀਆਂ ਜਾਂ ਫਿਰ ਕੋਈ ਵੀ ਇਸ ਤਰ੍ਹਾਂ ਦੀ ਸਹੂਲਤਾਂ, ਧਰਮਸ਼ਾਲਾ ਹੋਵੇ, ਸਾਂਝੀ ਸੰਸਥਾ ਕੋਈ ਇੱਥੇ ਬਣੇ। ਇਸੇ ਕਰਕੇ ਮਹੱਲਾ ਅੱਜ ਅਲੱਗ ਬਣਾਇਆ ਗਿਆ ਏ। ਬਸ ਇਹੀ ਇਸ ਮਹੱਲੇ ਦਾ ਮਕਸਦ ਆ ਕਿ ਜੋ ਵੀ ਕੋਈ ਸਰਕਾਰੀ ਸਹੂਲਤ ਪਿੰਡ ਦੇ ਵਿੱਚ ਆਉਂਦੀ ਆ, ਮਹੱਲਾ ਵਾਂਝਾ ਰਹਿ ਜਾਂਦਾ ਸੀ। ਹੁਣ ਜੋ ਕੋਈ ਵੀ ਸਰਕਾਰੀ ਸਹੂਲਤ ਆਊਗੀ, ਇਹ ਮਹੱਲੇ ਦੇ ਲਈ ਗ੍ਰਾਂਟ ਅੱਡ ਤੋਂ ਆਵੇ, ਇਹੀ ਅਸੀਂ ਬੇਨਤੀ ਕਰਦੇ ਹਾਂ ਜੀ।
ਕਿੰਨੇ ਘਰ ਹੋਣਗੇ ਜਾਂ ਕਿੰਨੀ ਵੋਟ ਹੋਊਗੀ ਮਹੱਲੇ ਦੀ ਇੱਥੇ, ਤਕਰੀਬਨ ਅੰਦਾਜ਼ਾ ਲਾਇਆ?
ਇਸ ਮਹੱਲੇ ਦੀ ਵੋਟ ਆ ਜਿਹੜੀ ਜੀ 100 ਦੇ ਕਰੀਬ ਹੈ ਔਰ ਘਰ ਤਾਂ ਤਕਰੀਬਨ 30-35 ਘਰ ਵੀ ਹੈਗੇ ਆ ਜੀ। ਕੁਝ ਜਰਨਲ ਭਾਈਚਾਰੇ ਦੇ ਘਰ ਆ ਤੇ ਕੁਝ ਜਿਹੜੇ ਘਰ ਐਸਸੀ ਭਾਈਚਾਰੇ ਦੇ ਆ। 30-35 ਘਰ ਆ, 100 ਦੇ ਕਰੀਬ ਵੋਟ ਆ। ਇਹੀ ਬੇਨਤੀ ਕਰਦੇ ਆ ਸਰਕਾਰ ਨੂੰ ਕਿ ਜੋ ਵੀ ਸਰਕਾਰੀ ਸਹੂਲਤ ਆਉਂਦੀ ਆ, ਉਹ ਇਸ ਮਹੱਲੇ ਤੱਕ ਵੀ ਪਹੁੰਚ ਕੀਤੀ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੁਹੱਲਾ ਨਿਵਾਸੀਆਂ ਨੂੰ ਮੁਹੱਲਾ ਨਵਾਂ ਬਣਿਆ ਬਾਬਾ ਦੀਪ ਸਿੰਘ ਦਾ ਬਹੁਤ ਬਹੁਤ ਮੁਬਾਰਕਾਂ। ਇਹ ਸਾਡੇ ਪਿੰਡ ਦਾ ਨਵਾਂ ਮੁਹੱਲਾ ਬਣ ਗਿਆ ਜੀ। ਮੈਂ ਆਉਣ ਵਾਲੀ ਜਿਹੜੀ ਨਵੀਂ ਪੰਚਾਇਤ ਆ, ਉਹਨੂੰ ਇਹ ਕਹੂੰਗਾ, ਕੋਈ ਵੀ ਪੰਚਾਇਤ ਬਣ ਜਾਵੇ, ਇਸ ਮੁਹੱਲੇ ਨੂੰ ਅੱਡ ਤੋਂ ਗ੍ਰਾਂਟਾਂ ਦਿੱਤੀਆਂ ਜਾਣ। ਇਸ ਮੁਹੱਲੇ 'ਚ ਪਾਣੀ ਪੀਣ ਦਾ ਪ੍ਰਬੰਧ, ਪਾਣੀ ਕੱਢਣ ਦਾ ਪ੍ਰਬੰਧ ਕੀਤਾ ਜਾਵੇ, ਗਲੀਆਂ ਨਾਲੀਆਂ ਪੱਕੀਆਂ, ਜੋ ਵੀ ਇਹਦਾ ਹਿੱਸਾ ਬਣਦਾ ਹੈ, ਧਰਮਸ਼ਾਲਾ ਦਾ ਬਣਦਾ ਹੈ ਜਾਂ ਜੋ ਵੀ ਇਹਨੂੰ ਪ੍ਰੋਵਾਈਡ ਹੁੰਦਾ, ਉਹ ਕੀਤਾ ਜਾਵੇ। ਮੈਂ ਇਹੀ ਮੰਗ ਰੱਖੂੰ ਆਉਣ ਵਾਲੀ ਪੰਚਾਇਤ ਤੋਂ, ਕਿਉਂਕਿ ਪੰਚਾਇਤ ਹੀ ਕਰੂਗੀ ਗਾਂਹ, ਪੰਚਾਇਤ ਨੇ ਮੰਗਣਾ ਹੁੰਦਾ ਆਪਦੇ ਮੁਹੱਲੇ ਵਾਸਤੇ। ਮੈਂ ਆਉਣ ਵਾਲੀ ਪੰਚਾਇਤ ਨੂੰ ਨਵੀਂ ਨੂੰ ਇਹ ਕਹੂੰਗਾ, ਜਿਹਨੇ ਜਿਹੜੀ ਵੀ ਬਣਦੀ ਹੈ, ਕੋਈ ਵੀ ਬਣ ਜਾਵੇ, ਉਹਨੂੰ ਇਹ ਕਹੂੰਗਾ ਵੀ ਇਸ ਮੁਹੱਲੇ ਦੇ ਖਾਸ ਧਿਆਨ ਦਿੱਤਾ ਜਾਵੇ, ਕਿਉਂਕਿ ਨਵਾਂ ਬਣਿਆ ਹੈ। ਪਹਿਲਾਂ ਪੁਰਾਣੇ ਬਣੇ ਨੇ, ਉੱਥੇ ਸਹੂਲਤਾਂ ਬਹੁਤ ਹੈਗੀਆਂ ਨੇ। ਇਹਦੇ ਵਾਸਤੇ ਇਹ ਲੋੜ ਆਪਾਂ ਨੂੰ, ਇਹਨੂੰ ਨਵੀਆਂ ਸਹੂਲਤਾਂ ਵੱਧ ਤੋਂ ਵੱਧ ਦਿੱਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਬਹੁਤ ਜ਼ਿਆਦਾ ਪਿੰਡ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਨਵਾਂ ਮੁਹੱਲਾ ਬਣਾਇਆ ਏ, ਤੇ ਅਸੀਂ ਅੱਗੇ ਤੋਂ ਕਹਿਣਾ ਚਾਹਾਂਗੇ ਕਿ ਜੋ ਵੀ ਗ੍ਰਾਂਟ ਆਊਗੀ, ਸਾਡੇ ਮੁਹੱਲੇ ਨੂੰ ਦਿੱਤੀ ਜਾਵੇ। ਪਹਿਲਾਂ ਪਿੰਡ ਦੇ ਵਿੱਚ ਹੀ ਬਹੁਤ ਜ਼ਿਆਦਾ ਨੇ ਪ੍ਰਬੰਧ, ਤੇ ਸਾਡੇ ਨਵੇਂ ਮੁਹੱਲੇ ਵਾਸਤੇ ਕੋਈ ਨਾ ਕੋਈ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜਿਹੀਆਂ ਖਬਰਾਂ ਅਤੇ ਇੰਟਰਵਿਊ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਓ ਤੇ ਵੀਡੀਓ ਨੂੰ ਸ਼ੇਅਰ ਕਰੋ।